ਇੱਕ ਸੌ ਚੌਂਤੀਵੀਂ ਜਨਮ ਜਯੰਤੀ ਨੂੰ ਸਮਰਪਿਤ ਪ੍ਰੋਗਰਾਮ ਵਿੱਚ ਹਾਜ਼ਰ ਹੋਏ ਹਾਂ। ਅੱਜ ਬੜੀ ਖੁਸ਼ੀ ਅਤੇ ਮਾਣ ਦੀ ਗੱਲ ਹੈ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਵਿਚਾਰਾਂ ਨੂੰ ਅੱਗੇ ਵਧਾਉਣ ਵਾਸਤੇ ਸਾਨੂੰ ਇਹ ਲੱਗਦਾ ਸੀਗਾ ਵੀ ਇਹ ਥੋੜਾ ਪਿੱਛੇ ਨੂੰ ਜਾ ਰਿਹਾ ਹੈ, ਪਰ ਅੱਜ ਦੀ ਇਸ ਪ੍ਰੋਗਰਾਮ ਦੇ ਵਿੱਚੋਂ ਮਨ ਨੂੰ ਬੜੀ ਖੁਸ਼ੀ ਮਿਲੀ ਹੈ ਕਿ ਮਹਾਰਿਸ਼ੀ ਵਾਲਮੀਕ ਮਹੱਲਾ ਕੋਟੂ ਚੌਂਕ ਦੇ ਵਿੱਚ ਅੱਜ ਇੰਨੀ ਜਨਸੰਖਿਆ ਦੇ ਵਿੱਚ ਲੋਕ ਆਏ ਆ ਤੇ ਮਨ ਨੂੰ ਬੜੀ ਤਸੱਲੀ ਹੈ, ਕਿਉਂਕਿ ਅਸੀਂ ਕਈ ਵਾਰ ਇੱਥੇ ਪ੍ਰੋਗਰਾਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਬੜੇ ਬੜੇ ਬੰਦੇ ਜਿਹੜੇ ਡਾਕਟਰ ਭੀਮ ਰਾਓ ਅੰਬੇਡਕਰ ਦੀ ਵਿਚਾਰਧਾਰਾ ਨੂੰ ਅੱਗੇ ਲੈ ਕੇ ਚੱਲਣ ਵਾਲੇ ਸੀਗੇ, ਉਹ ਵੀ ਇੱਥੇ ਆਏ, ਪਰ ਬਹੁਤ ਜਿਹੜੀ ਗਿਣਤੀ ਸੀਗੀ ਘੱਟ ਹੁੰਦੀ ਸੀਗੀ। ਇਹ ਅੱਜ ਬੜਾ ਖੁਸ਼ੀ ਦਾ ਖੁਸ਼ੀ ਦਾ ਮੌਕਾ ਹੈ ਕਿ ਅੱਜ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਿਹੜੇ ਅਸੀਂ ਉਹਦੇ ਵਿੱਚ ਹਾਜ਼ਰ ਹੋਏ ਹਾਂ। ਇਸ ਪ੍ਰੋਗਰਾਮ ਦੇ ਵਿੱਚ ਜਿਹੜਾ ਵਿਸ਼ਾ ਸੀਗਾ ਕਿ ਉਹ ਕੌਮਾਂ ਕਦੀ ਵੀ ਤਰੱਕੀ ਨਹੀਂ ਕਰ ਸਕਦੀਆਂ ਜਿਹੜਾ ਆਪਣੇ ਇਤਿਹਾਸ ਨੂੰ ਭੁੱਲ ਜਾਂਦੀਆਂ ਹਨ। ਉਹਨਾਂ ਦੇ ਵਿੱਚੋਂ ਬਾਬਾ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ ਇਸਤਰੀਆਂ ਦੇ ਪ੍ਰਤੀ ਜੋ ਇਤਿਹਾਸਿਕ ਕੰਮ ਕੀਤੇ ਹਨ, ਉਹਨਾਂ ਬਾਰੇ ਮੈਂ ਥੋੜੀ ਬਰੀਫ ਦੇ ਵਿੱਚ ਜਾਣਕਾਰੀ ਦਵਾਂਗਾ, ਕਿਉਂਕਿ ਕਈ ਵਾਰੀ ਫੀਲ ਹੁੰਦਾ ਕਿ ਜਿਹੜੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਮਤਲਬ ਇੱਕ ਇੱਕ ਖਾਸ ਵਰਗ ਲਈ ਕੰਮ ਕੀਤਾ ਤੇ ਉਹਦੇ ਵਿੱਚ ਇਹ ਜ਼ਰੂਰੀ ਨਹੀਂ ਹੈ, ਉਹਨਾਂ ਨੇ ਸਾਰਿਆਂ ਲਈ ਹੀ ਕੀਤਾ ਆ, ਕਿਉਂਕਿ ਉੱਨੀ ਸੌ ਸੰਤਾਲੀ ਦੀ ਆਜ਼ਾਦ ਹੋਣ ਤੋਂ ਪਹਿਲਾਂ ਦਲਿਤਾਂ ਦੀ ਤੇ ਇਸਤਰੀਆਂ ਦੀ ਜਿਹੜੀ, ਭੈਣ ਜੀ ਥੋੜਾ ਸੁਣਿਓ, ਗੱਲਾਂ ਨਾ ਕਰੋ ਪਲੀਜ਼, ਜਿਹੜੀ ਇਸਤਰੀਆਂ ਦੀ ਤੇ ਦਲਿਤਾਂ ਦੀ ਹਾਲਾਤ ਬਹੁਤ ਹੀ ਨਾਜ਼ੁਕ ਸਨ, ਬਹੁਤ ਮਾੜੇ ਸਨ, ਪਰ ਉਹਨਾਂ ਨੇ ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਜਿਹੜਾ ਹਿੰਦੂ ਕੋਡ ਬਿੱਲ ਵਾ, ਉਹਨਾਂ ਵਿੱਚ ਮਹਿਲਾਵਾਂ ਵਾਸਤੇ ਕੀ ਕੀ ਦਿੱਤਾ, ਕੀ ਕੀ ਲਿਖ ਕੇ ਗਏ, ਜਿਹਦੇ ਕਾਰਨ ਅੱਜ ਸਾਡੇ ਜਿਹੜੀਆਂ ਮਹਿਲਾਵਾਂ ਹਾਂ ਉਹ ਦੇਸ਼ ਦੇ ਪ੍ਰਧਾਨ ਮੰਤਰੀ ਬਣੇ, ਜੱਜ ਬਣੇ, ਵਕੀਲ ਬਣੇ ਤੇ ਬਾਕੀ ਵੀ ਸਾਰੀਆਂ ਫੀਲਡਸ ਦੇ ਵਿੱਚ ਉਹ ਆਪਣਾ ਯੋਗਦਾਨ ਦੇ ਰਹੀਆਂ ਹਨ।
ਸਹੀ ਆ।
ਮੇਰਾ ਹਿੰਦੀ ਵਿੱਚ ਬੋਲਾਂਗਾ ਮੈਂ। ਪਹਿਲਾ ਜਿਹੜਾ ਉਹਨਾਂ ਨੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸਾਡੀਆਂ ਔਰਤਾਂ ਵਾਸਤੇ ਕੰਮ ਕੀਤਾ ਹਿੰਦੂ ਕੋਡ ਬਣਾ ਕੇ, ਉਹ ਇਹ ਸੀ, महिलाओं के लिए बहुपत्नी की परंपरा को खत्म कर नारियों को सम्मान दिया। ਉੱਨੀ ਸੌ ਸੰਤਾਲੀ ਤੋਂ ਪਹਿਲਾਂ ਸਾਡੇ ਸਮਾਜ ਦੇ ਵਿੱਚ ਜਿਹੜਾ ਜਿਹੜੇ ਹਿੰਦੂ ਸੀਗੇ, ਉਹ ਜਿੰਨੀਆਂ ਮਰਜ਼ੀ ਪਤਨੀਆਂ ਲਿਆ ਸਕਦੇ ਸੀਗੇ। ਡਾਕਟਰ ਭੀਮ ਰਾਓ ਅੰਬੇਡਕਰ ਨੇ ਕਿਹਾ ਨਹੀਂ, ਬਹੁ ਪਤਨੀ ਦੀ ਪ੍ਰਥਾ ਖਤਮ। सेकंड, पहली पत्नी के होते हुए दूसरी शादी को अमान्य किया। ਜੇ ਤੁਸੀਂ ਇੱਕ ਵਾਰੀ ਵਿਆਹ ਕਰਾ ਲਿਆ, बेटे की तरह बेटी को भी पिता की संपत्ति में अधिकार दिए। ਇਸ ਤੋਂ ਸੰਤਾਲੀ ਤੋਂ ਪਹਿਲਾਂ ਕਦੀ ਵੀ ਇਸਤਰੀਆਂ ਨੂੰ ਸੰਪਤੀ ਵਿੱਚ ਅਧਿਕਾਰ ਨਹੀਂ ਸੀ ਦਿੱਤਾ ਜਾਂਦਾ। ਡਾਕਟਰ ਭੀਮ ਰਾਓ ਅੰਬੇਡਕਰ ਨੇ ਉਹ ਅਧਿਕਾਰ ਦਿੱਤਾ। ਬੱਚਾ ਗੋਦ ਲੈਣੇ ਕੇ ਲਈ ਅਧਿਕਾਰ ਦਿਆ। ਇਸਤਰੀਆਂ ਕਦੀ ਤਲਾਕ ਨਹੀਂ ਸੀ ਦੇ ਸਕਦੀਆਂ। ਉਹ ਜਦੋਂ ਪਤੀ ਉਹਨੂੰ ਛੱਡਦਾ ਸੀਗਾ, ਜਾ ਮੈਂ ਤੈਨੂੰ ਛੱਡਿਆ, ਤਲਾਕ ਦੇਣ ਦਾ ਅਧਿਕਾਰ ਵੀ ਇਸਤਰੀਆਂ ਨੂੰ ਉਹਨਾਂ ਨੇ ਲੈ ਕੇ ਦਿੱਤਾ। ਬੱਚਾ ਜਨਮ ਦੇ ਵਿੱਚ ਪ੍ਰਸਵ ਛੁੱਟੀ ਦਾ ਪ੍ਰਾਵਧਾਨ। ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਸਰਕਾਰੀ ਨੌਕਰੀ ਕਰਦੀਆਂ, ਜਦੋਂ ਉਹਨਾਂ ਨੇ ਬੱਚੇ ਦਾ ਬੱਚੇ ਨੂੰ ਜਨਮ ਦੇਣਾ ਹੁੰਦਾ, ਉਹਦੇ ਵਾਸਤੇ ਛੁੱਟੀ ਦਾ ਪ੍ਰਾਵਧਾਨ ਡਾਕਟਰ ਭੀਮ ਰਾਓ ਅੰਬੇਡਕਰ ਨੇ ਕੀਤਾ। ਇਦਾਂ ਹੀ समान काम करने के लिए पुरुषों के बराबर वेतन पाने का अधिकार। ਪਹਿਲੋਂ ਇਸਤਰੀਆਂ ਨੂੰ ਸੰਤਾਲੀ ਤੋਂ ਪਹਿਲੋਂ ਪੂਰੀ ਤਨਖਾਹ ਨਹੀਂ ਦਿੱਤੀ ਜਾਂਦੀ ਸੀਗੀ, ਬੰਦਿਆਂ ਤੋਂ ਘੱਟ ਤਨਖਾਹ ਦਿੱਤੀ ਜਾਂਦੀ ਸੀਗੀ। ਉਹਨਾਂ ਨੇ ਨਹੀਂ ਕਿ ਨਹੀਂ, ਬਰਾਬਰ ਜਿੰਨਾ ਜਿੰਨਾ ਸੈਲਰੀ ਤੁਹਾਨੂੰ ਬੰਦਿਆਂ ਨੂੰ, ਉਨੀ ਤੁਹਾਡੀ। ਇਦਾਂ ਹੀ स्त्री की क्षमता के अनुसार काम लेने का प्रावधान किया। ਉਸ ਤੋਂ ਬਾਅਦ ਕੋਇਲਾ ਖਾਨਾ ਦੇ ਵਿੱਚ ਇਸਤਰੀਆਂ ਕੋਲੋਂ ਕੰਮ ਲਿਆ ਜਾਂਦਾ ਸੀ। ਕੋਇਲਾ ਖਾਨਾ ਤੁਸੀਂ ਸੋਚ ਕੇ ਦੇਖੋ, ਉਹ ਬੰਦ ਕੀਤਾ। ਉਸ ਤੋਂ ਪਹਿਲਾਂ ਜਿਹੜੀ ਇਸਤਰੀਆਂ ਨੇ ਬਾਰਾਂ ਬਾਰਾਂ ਘੰਟੇ ਕੰਮ ਕਰਨਾ ਸੀਗਾ, ਉਹ ਘੰਟੇ ਘਟਾਏ। ਉਸ ਤੋਂ ਪਹਿਲਾਂ ਜਿਹੜੀਆਂ ਇਸਤਰੀਆਂ ਸੀ, ਛੋਟੀ ਉਮਰ ਵਿੱਚ ਵਿਆਹ ਦਿੱਤਾ ਜਾਂਦਾ ਸੀਗਾ, ਉਹਨੂੰ ਬਾਲ ਵਿਵਾਹ ਕਿਹਾ ਜਾਂਦਾ ਸੀਗਾ, ਉਹ ਖਤਮ ਕਰ ਦਿੱਤਾ। ਇਦਾਂ ਹੀ ਵੈਸ਼ਿਆਵ੍ਰਿਤੀ ਜਿਹੜੀ ਹੈਗੀ ਆ, ਉਹਨੂੰ ਖਤਮ ਕੀਤਾ।